ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਸਵੇਰੇ ਉੱਠ ਕੇ ਤੇ ਆਪਾਂ ਘਰਦਿਆਂ ਨਾਲ ਕਰਾਇਆ ਕੰਮ। ਡੈਡੀ ਸਾਡੇ ਚਲ ਗਿਆ ਸੀਗਾ ਹਰਿਮੰਦਰ ਸਾਹਿਬ ਮੱਥਾ ਟੇਕਣ ਦੇ ਲਈ ਤੇ ਮੰਮੀ ਨਾਲ ਚਵਾਏ ਪਸ਼ੂ। ਤੇ ਸਾਡੀ ਮੰਮੀ ਦਾ ਥੋੜ੍ਹਾ ਤੁਰ ਘੱਟ ਹੁੰਦਾ, ਇਸ ਕਰਕੇ ਥੋੜ੍ਹੀ ਜਿਹੀ ਹੌਲੀ ਹੌਲੀ ਤੁਰਦੀ ਹੈ। ਤੇ ਫਿਰ ਆਪਾਂ ਕੀਤੀ ਸੈਰ, ਸੈਰ ਕਰਨ ਨਿਕਲ ਗਏ ਆਪਾਂ ਤੇ ਵੀਹ ਮਿੰਟ ਦੇ ਵਿੱਚ ਆਪਾਂ ਜਿਹੜਾ ਪਿੰਡ ਦਾ ਉੱਪਰਲਾ ਚੱਕਰ ਲਾ ਕੇ, ਪੰਦਰਾਂ ਤੋਂ ਵੀਹ ਮਿੰਟ ਲੱਗਦੇ ਆ, ਆਪਾਂ ਚੱਕਰ ਲਾ ਕੇ ਤੇ ਘਰ ਵਾਪਸ ਆ ਗਏ। ਤੇ ਘਰ ਵਾਲੀ ਕਹਿੰਦੀ ਜੀ ਆਪਾਂ ਥੋੜ੍ਹਾ ਤੇਜ਼ ਤੁਰੀਏ। ਮੈਂ ਕਿਹਾ ਬਿਲਕੁਲ ਥੋੜ੍ਹਾ ਤੇਜ਼ ਤੁਰਦੇ ਹਾਂ। ਤੇ ਕਹਿੰਦੀ ਫਿਰ ਆਪਾਂ ਉੱਚੇ ਜਾਣਾ। ਮੈਂ ਕਿਹਾ ਚੱਲ ਤੂੰ ਭਰਾਵਾ ਉੱਚੇ ਚੱਲ ਜਾ। ਲਓ ਜੀ, ਫਿਰ ਆਪਾਂ ਚੱਲ ਗਏ ਮੋਟਰਸਾਈਕਲ ਲੈ ਕੇ ਤੇ ਆਪਾਂ ਚੱਲ ਗਏ ਸਹੁਰਿਆਂ ਨੂੰ, ਕਿਉਂਕਿ ਇਹਨਾਂ ਨੇ ਆਪਣੇ ਸੂਟ ਸਹੀ ਕਰਾਉਣੇ ਆ। ਇੱਕ ਤਾਂ ਤੀਆਂ, ਇੱਕ ਹੈਗਾ ਜਨਮ ਦਿਨ। ਪਰ ਇਹਨਾਂ ਨੇ ਮੇਰਾ ਜਲੂਸ ਕੱਢਿਆ ਪਿਆ। ਤੁਸੀਂ ਯਕੀਨ ਮੰਨਿਓ, ਜੇ ਤਾਂ ਵਿਆਹ ਕਰਾ ਲਓ ਬੰਦਾ ਤਾਂ ਵੀ ਫਸਦਾ, ਜੇ ਨਾ ਕਰਾਵੇ ਤਾਂ ਫਸਿਆ ਤਾਂ ਹੈਗਾ ਹੀ ਆ ਨਾ। ਖਰਚਾ ਤੇ ਖਰਚਾ, ਠਾਹ ਖਰਚਾ, ਠਾਹ ਖਰਚਾ, ਠਾਹ ਖਰਚਾ। ਭਰਾਵੋ ਉੱਥੇ ਗਏ, ਉੱਥੇ ਜਾ ਕੇ ਸੂਟ ਪਾ ਕੇ ਦੇਖੇ ਤਿੰਨ ਚਾਰ, ਉਹ ਫਸੇ ਨਹੀਂ। ਮੁੜ ਕੇ ਆ ਕੇ ਘਰੇ ਪਾਣੀ ਪਿਲਾਇਆ ਪਸ਼ੂਆਂ ਨੂੰ, ਪੱਠੇ ਪਾਏ ਤੇ ਭਰਾਵੋ ਕਹਿੰਦੀ ਦਵਾ ਸੱਟ ਹੋ ਜਾਓ ਤਿਆਰ, ਤੇ ਆਪਾਂ ਅੱਜ ਫਿਰ ਨਵੇਂ ਸ਼ਹਿਰ ਟਰਾਈ ਕਰਨੀ ਆ ਸੂਟ ਦੀ, ਹੈ ਨਾ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਵੀ ਹਾਂ ਕਰੇ ਦਿੰਦਾ ਕਿ ਚੱਲ ਕੋਈ ਨਹੀਂ, ਜਨਾਨੀ ਆ ਵਿਚਾਰੀ ਚੰਗੀ ਆ, ਕੋਈ ਗੱਲ ਨਹੀਂ, ਹੈ ਨਾ। ਪਰ ਜਲੂਸ ਬਹੁਤ ਕੱਢਦੀ ਆ, ਹਰੇਕ ਦੁਕਾਨ 'ਤੇ ਜਾ ਕੇ ਅਗਲੇ ਦੀ ਅੱਧੀ ਦੁਕਾਨ ਦੇਖ ਕੇ ਝੱਟ ਮੁੱਕਰ ਜਾਂਦੀ। ਮੈਂ ਇੰਝ ਗੱਲਾਂ ਕਰਦੇ ਕਰਦੇ ਆਪਾਂ ਪਹੁੰਚ ਗਏ ਬੰਗਿਆਂ, ਬੰਗਿਆਂ ਪਹੁੰਚ ਕੇ ਆਪਾਂ ਪ੍ਰੀ ਟਰੈਵਲ 'ਤੇ, ਅਤੇ ਉੱਥੇ ਪ੍ਰੀ ਟਰੈਵਲ 'ਤੇ ਆਪਾਂ ਕੰਮ ਹੋ ਗਿਆ ਸ਼ੁਰੂ। ਇੱਕ ਬਣਾਈ ਆਪਾਂ ਟਿਕਟ ਸਵੇਰੇ ਸਵੇਰੇ ਹੀ, ਬੋਹਣੀ ਆਪਾਂ ਕਰ ਲਈ ਅਤੇ ਫਿਰ ਆਪਾਂ ਮੋਟਰਸਾਈਕਲ ਚੱਕਿਆ, ਆਪਾਂ ਚੱਲ ਗਏ ਬਾਜ਼ਾਰ 'ਚ ਘੁੰਮਣ। ਕੰਮ ਗਏ ਸੀ ਮਾੜਾ ਜਿਹਾ ਬੈਂਕ, ਬੈਂਕ ਤੋਂ ਕੰਮ ਕਰਕੇ ਵਾਪਸ ਆਪਾਂ ਆ ਗਏ ਜੀ ਦੁਬਾਰਾ ਫਿਰ ਕਚਹਿਰੀਆਂ। ਕਚਹਿਰੀਆਂ ਤੋਂ ਇੱਕ ਪੇਪਰ ਲਿਆਉਣਾ ਸੀਗਾ, ਪੇਪਰ ਲਿਆ ਕੇ ਅਤੇ ਜੱਗੀ ਭਾਜੀ ਹੁਣੀ ਬੈਠੇ ਸੀਗੇ। ਇਹ ਬੰਦੇ ਬੜੇ ਖਰਾਬ ਆ, ਜੇ ਕਿਸੇ ਨੂੰ ਕੰਮ ਹੋਵੇ ਇਹਨਾਂ ਤੋਂ ਕਰਾ ਲਿਓ, ਇੱਕ ਨੰਬਰ ਕੰਮ ਕਰਕੇ ਦਿੰਦੇ ਆ ਮਿੰਟ ਦਸਾਂ 'ਚ। ਉਹ ਪਰੇ ਸਾਡਾ ਲੰਬੜ ਭਰਾ ਬੈਠਾ। ਮੁੜ ਕੇ ਆਪਾਂ ਪ੍ਰੀ ਟਰੈਵਲ ਆ ਗਏ। ਬਲੌਗ ਆਪਣੀ ਟਾਈਮਿੰਗ, ਵਾਚਿੰਗ ਟਾਈਮ ਚੱਲ ਰਹੀ ਹੈ ਪੂਰੀ ਪ੍ਰੋਪਰ ਤਰੀਕੇ ਨਾਲ, ਹੈ ਨਾ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਬੜਾ ਪਿਆਰ ਸਤਿਕਾਰ ਦੇ ਰਹੇ ਹੋ, ਇਸੇ ਤਰ੍ਹਾਂ ਸਾਨੂੰ ਪਿਆਰ ਸਤਿਕਾਰ ਦੇਈ ਜਾਓ। ਫਿਰ ਘਰ ਵਾਲੀ ਦਾ ਫੋਨ ਆ ਗਿਆ, ਮੈਂ ਕਿਹਾ ਲਓ ਜੀ ਹੁਣ ਤਾਂ ਜਾਣਾ ਪੈਣਾ। ਆਪਾਂ ਚੱਕਿਆ ਮੋਟਰ, ਮਾਰੀ ਕਿੱਕ ਤੇ ਆਪਾਂ ਚੱਲ ਪਈ ਨਵੇਂ ਸ਼ਹਿਰ ਨੂੰ। ਨਵੇਂ ਸ਼ਹਿਰ ਪਹੁੰਚੇ ਤਾਂ ਆਪਾਂ ਪਹੁੰਚ ਗਏ ਜੀ ਗਾਬਾ ਗਾਰਮੈਂਟਸ ਵਾਲਿਆਂ ਦੇ। ਉਹਨਾਂ ਦੇ ਨੇ ਸਾਰੇ ਟੌਪ, ਸਾਰੀਆਂ ਉਹ ਜਿਹੜੀਆਂ ਹੁੰਦੀਆਂ ਕਿ ਫਰਾਕਾਂ ਜਿਹੀਆਂ, ਭਰਾਵੋ ਕਢਾ ਕਢਾ ਕੇ ਕਢਾ ਕਢਾ ਕੇ ਉਹਨਾਂ ਦਾ ਤਾਂ ਕੱਢਤਾ ਜਲੂਸ। ਪਸੰਦ ਮੈਨੂੰ ਕਹਿੰਦੀ ਕੋਈ ਨਹੀਂ ਆਈ ਹਲੇ ਵੀ, ਜੇ ਕੁਛ ਹੋਰ ਹੈਗਾ ਤਾਂ ਦਿਖਾ ਦਿਓ। ਉਹ ਕੁੜੀਆਂ ਮੇਰੇ ਮੂੰਹਾਂ ਨੂੰ ਦੇਖਣ, ਮੈਂ ਇਹਦੇ ਮੂੰਹਾਂ ਨੂੰ ਦੇਖਾਂ, ਉਹ ਤੂੰ ਮੈਨੂੰ ਦੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ, ਉਹ ਵਾਲਾ ਹਾਲ ਸੀ ਉੱਥੇ। ਮੋਟਰ ਚੱਕਿਆ ਤੇ ਮੈਂ ਕਿਹਾ ਚੱਲ ਬੰਗਿਆਂ ਚੱਲਦੇ ਹਾਂ।
ਆਉਂਦੇ ਆਉਂਦੇ ਬੰਗਿਆਂ ਨੂੰ ਮੈਂ ਕਿਹਾ ਹੁਣ ਕਿੱਥੇ ਜਾਣਾ? ਕਹਿੰਦੀ ਇੱਦਾਂ ਕਰਦੇ ਹਾਂ, ਪਹਿਲਾਂ ਆਪਾਂ ਤੁਸੀਂ ਮੈਨੂੰ ਲੈ ਕੇ ਚੱਲੋ ਵੱਡੇ ਡਿਪੂ ਵਾਲਿਆਂ ਦੇ। ਮੈਂ ਕਿਹਾ ਚੱਲ ਭੈਣੇ, ਵੱਡੇ ਡਿਪੂ ਵਾਲਿਆਂ ਦੇ ਚੱਲ ਜਾਂਦੇ ਹਾਂ, ਹੈ ਨਾ। ਜਿੱਦਾਂ ਅਸੀਂ ਤਾਂ ਹੈਗੇ ਹਾਂ ਜਿੱਦਾਂ ਮਤਲਬ ਹੁਕਮ ਦੇ ਗੁਲਾਮ ਬੱਧੇ ਹੋਏ ਹਾਂ, ਹੈ ਨਾ। ਜਨਾਨੀਆਂ ਦੇ ਥੱਲੇ ਲੱਗਣ ਵਾਲੀ ਗੱਲ ਹੋ ਜਾਂਦੀ ਆ। ਮੈਂ ਪਰ ਲੱਗਿਆ ਨਹੀਂ, ਪਰ ਫਿਰ ਮੈਂ ਵੱਡੇ ਡਿਪੂ ਲੈ ਗਿਆ। ਵੱਡੇ ਡਿਪੂ ਨਹੀਂ ਕੋਈ ਆਇਆ ਪਸੰਦ, ਅਸੀਂ ਦੋ ਕੁ ਦੇਖੇ, ਫਿਰ ਆਪਾਂ ਹਰਜੀਤ ਦੇ ਚਲੇ ਗਏ। ਇਹ ਬੰਦਾ ਇੰਨਾ ਹੈ ਨਾ ਉਹ ਆ, ਮਤਲਬ ਗੜਾਸਾ ਇਹਨੇ ਤਿੱਖਾ ਹੀ ਕਰਕੇ ਰੱਖਿਆ ਵਾ। ਇਹਨੂੰ ਪਤਾ ਸੀਗਾ ਕਿ ਦੋ ਦਿਨ ਹੋ ਗਏ ਇਹਨਾਂ ਨੂੰ ਆਉਂਦਿਆਂ ਨੂੰ, ਇਹਨਾਂ ਨੇ ਲੈਣੀ ਆ। ਰੇਟ ਦੱਸਿਆ ਸੋਲਾਂ ਸੌ ਰੁਪਈਆ। ਲਓ ਦਓ ਜੀ, ਦੱਸੋ। ਫਿਰ ਭਰਾਵਾ ਮੈਂ ਚੱਕਿਆ ਮੋਟਰਸਾਈਕਲ, ਮੈਂ ਕਿਹਾ ਘਰ ਨੂੰ ਚੱਲ ਤੂੰ, ਹਨੇਰਾ ਹੋ ਗਿਆ। ਅਸੀਂ ਹਨੇਰੇ ਹੋਏ ਘਰ ਪਹੁੰਚੇ। ਘਰੋਂ ਭਰਾਵਾ ਫਿਰ ਮੈਨੂੰ ਫੋਨ ਆ ਗਿਆ, ਕਹਿੰਦੀ ਜਲਦੀ ਆ ਜਾਓ। ਮੈਂ ਕਿਹਾ ਹੁਣ ਕੀ ਹੋਇਆ? ਆਪਾਂ ਤਾਂ ਕਹਿੰਦੀ ਮਹਿੰਦੀ ਲਵਾਉਣ ਜਾਣਾ ਅਰਚਨਾ ਦੇ ਘਰ। ਓਹੋ, ਮੈਂ ਕਿਹਾ ਅੱਛਾ, ਹਾਲੇ ਇਹ ਮੇਰੀ ਜਾਨ ਨੂੰ ਸਿਆਪਾ ਪਿਆ ਹੀ ਆ। ਭਰਾਵਾ ਮੈਂ ਮੁੱਕਿਆ ਰਾਤ ਨੂੰ ਮੋਟਰਸਾਈਕਲ, ਘਰਦਿਆਂ ਨੂੰ ਦੱਸਿਆ ਨਹੀਂ ਕੁਛ ਨਹੀਂ। ਅਸੀਂ ਚੱਲ ਗਏ ਮਹਿੰਦੀ ਲਵਾਉਣ ਬੰਗਿਆਂ, ਠੀਕ ਆ। ਇਹਦੀ ਹੈਗੀ ਸਹੇਲੀ ਅਤੇ ਉਹਦੇ ਘਰੇ ਜਾਣਾ ਸੀਗਾ। ਆਪਾਂ ਪਹੁੰਚ ਗਏ ਜੀ ਬੰਗਿਆਂ, ਪਰ ਉਹਨਾਂ ਨੇ ਕੋਈ ਢਿੱਲ ਨਹੀਂ ਛੱਡੀ ਸਾਨੂੰ। ਸਾਡੀ ਡੇਟਿੰਗ ਖਤਮ, ਅਸੀਂ ਡੇਟਿੰਗ ਖਤਮ ਕਰਤੀ ਉੱਥੇ। ਪਹਿਲਾਂ ਅਸੀਂ ਕੋਨ ਲਿਆ ਇੱਕ ਮਹਿੰਦੀ, ਦੋ ਕੋਨ ਲਏ ਮਹਿੰਦੀ ਲਾਉਣ ਲਈ। ਫਿਰ ਆਪਾਂ ਅਰਚਨਾ ਦੇ ਘਰੇ ਜਾਣਾ ਸੀਗਾ। ਕਹਿੰਦੀ ਇੱਕ ਕੋਨ ਵਾਧੂ ਲੈ ਜਾਂਦੇ, ਪਤਾ ਨਹੀਂ ਹੁੰਦਾ। ਮੈਂ ਕਿਹਾ ਚੱਲ ਕੋਈ ਨੀ। ਉਹ ਅਰਚਨਾ ਦੇ ਘਰੇ ਗਏ, ਉਹਨਾਂ ਨੇ ਮਨਚੂਰੀਅਨ, ਨਿਊਡਲ, ਰੋਟੀ ਦੇ ਪੈਪਸੀ। ਦੇਖੋ ਕਿੱਦਾਂ ਬੈਠੀ ਆ ਨਾ ਨਾ ਮਹਿੰਦੀ ਲਵਾ ਕੇ। ਭਰਾਵਾ ਫਿਰ ਅਸੀਂ ਘਰ ਪਹੁੰਚੇ ਸਾਢੇ ਦਸ ਵਜੇ। ਤਾਂ ਤਾਇਆ ਤਾਈ ਸਾਡੇ ਆਏ ਸੀਗੇ ਅਤੇ ਇਹ ਵੀ ਆਏ ਸੀਗੇ ਸਾਡੇ ਘਰ, ਅਤੇ ਇਹਨਾਂ ਨੂੰ ਮਿਲਣ ਲਈ ਸਾਡਾ ਡੈਡੀ ਫੋਨ ਕਰੀ ਜਾਵੇ। ਤੁਹਾਨੂੰ ਸਾਡਾ ਬਲੌਗ ਕਿੱਦਾਂ ਲੱਗਾ, ਕਮੈਂਟ।